ਅਪਰਵਾਰੀ ਦਬਾਵ ਨਹਿਰ ਵਿੱਚ ਇੱਕ ਵਿਅਕਤੀ ਦੇ ਰੁੜ੍ਹਨ ਦਾ ਮਾਮਲਾ ਸਾਹਮਣੇ ਆਇਆ ਹੈ। ਵਿਅਕਤੀ ਦੀ ਪਹਿਚਾਣ ਸੰਨੀ, ਉਮਰ 35 ਸਾਲ, ਸੁਜਾਨਪੁਰ ਦੇ ਰੂਪ ਵਿੱਚ ਹੋਈ ਹੈ। ਉਸ ਦੀ ਭੈਣ ਨੇ ਦੱਸਿਆ ਹੈ ਕਿ ਉਸ ਦਾ ਭਰਾ ਨਹਿਰ ਵਿੱਚ ਨਹਾਉਣ ਲਈ ਗਿਆ ਸੀ ਅਤੇ ਅਚਾਨਕ ਹੀ ਉਸ ਦਾ ਪੈਰ ਫਿਸਲ ਗਿਆ ਤੇ ਨਹਿਰ ਵਿੱਚ ਰੁੜ ਗਿਆ। ਉੱਥੇ ਘਰ ਵਾਲਿਆਂ ਨੇ ਪੁਲਿਸ ਨੂੰ ਸੂਚਿਤ ਕੀਤਾ ਅਤੇ ਪੁਲਿਸ ਮੌਕੇ ਤੇ ਹੀ ਪਹੁੰਚ ਗਈ ਅਤੇ ਜਾਂਚ ਸ਼ੁਰੂ ਕਰ ਦਿੱਤੀ ਗਈ। ਸੰਨੀ ਵਿਆਹਿਆ ਹੋਇਆ ਸੀ ਅਤੇ ਉਸ ਦੀ ਪਤਨੀ ਉਸ ਨੂੰ ਛੱਡ ਕੇ ਚਲੀ ਗਈ ਸੀ। ਉਸ ਦੇ ਤਿੰਨ ਬੱਚੇ ਵੀ ਸਨ ਅਤੇ ਇੱਕ ਬੱਚਾ ਸੰਨੀ ਕੋਲ ਸੀ ਅਤੇ ਜਦ ਕਿ ਦੋ ਬੱਚੇ ਉਸ ਦੀ ਘਰਵਾਲੀ ਲੈ ਗਈ ਸੀ ਅਤੇ ਸੰਨੀ ਦੇ ਮਾਤਾ-ਪਿਤਾ ਦੀ ਮੌਤ ਹੋ ਚੁੱਕੀ ਹੈ। ਸੰਨੀ ਦੀ ਭੈਣ ਨੇ ਪ੍ਰਸ਼ਾਸਨ ਨੂੰ ਮੰਗ ਕੀਤੀ ਕਿ ਸੰਨੀ ਨੂੰ ਜਲਦੀ ਤੋਂ ਜਲਦੀ ਲੱਭ ਦਿੱਤਾ ਜਾਵੇ।
ਬਾਤ ਹੋਈ ਹੈ ਜੀ?
ਨਹਾਣ ਮਾੜਾ ਜਿਹਾ ਆਇਆ ਸੀ, ਸਨੀ ਨਾਂ ਦਾ ਮੁੰਡਾ ਵਾ, ਤੇ ਪਾਣੀ ਇੱਥੇ ਲੰਮੇ ਪਿਆ, ਪਤਾ ਨਹੀਂ ਵੀ ਰੁੜ ਗਿਆ ਕਿ ਕੀ ਗੱਲ ਬਣੀ, ਤੇ ਕੱਪੜੇ ਇੱਥੇ ਬਾਹਰ ਪਏ ਨੇ, ਚੱਪਲ ਵੀ ਪਈ। ਸਾਨੂੰ ਕੱਪੜਿਆਂ ਤੋਂ ਭੁਲੇਖਾ ਵੀ ਕਿਤੇ ਨਹਿਰ 'ਚ ਨਾ ਰੁੜ ਗਿਆ ਹੋਵੇ।
ਤੁਹਾਡਾ ਕੀ ਲੱਗਦਾ ਜੀ?
ਮੇਰਾ ਵੀਰ ਲੱਗਦਾ ਵਾ।
ਅੱਛਾ, ਇਹਦੇ ਡੈਡੀ ਦਾ ਤੇ ਮੰਮੀ ਦਾ ਨਾਂ ਕੀ ਹੈ ਜੀ?
ਮੰਮੀ ਡੈਡੀ ਮਰ ਗਏ ਨੇ, ਕੋਈ ਨਹੀਂ ਹੈਗਾ।
ਕਿੱਥੇ ਰਹਿੰਦੇ ਹੋ ਜੀ?
ਇੱਥੇ ਸੁਜਾਨਪੁਰ 'ਚ ਰਹਿੰਦੇ ਵਾਂ ਜੀ।
ਤਾਂ ਕੀ ਮੰਗ ਕਰਨਾ ਚਾਹੁੰਦੇ ਹੋ?
ਮੰਗ ਹੈ ਵੀ ਪਾਣੀ ਬੰਦ ਹੋਵੇ, ਸਾਡਾ ਬੱਚਾ ਲੱਭੇ ਸਾਨੂੰ।
ਠੀਕ।